ਕਹਿੰਦਾ ਦਫ਼ਨ ਕਰ ਦੇ ਮੁਹੱਬਤ ਮੇਰੀ ਨੂੰ, ਮੈਂ ਕਿਹਾ ਇੰਜ ਨਹੀਂ ਮਿਲਾ ਸਕਦਾ ਵਿੱਚ ਖਾਕ ਮੁਹੱਬਤ ਤੇਰੀ ਨੂੰ। ਦਫ਼ਨ ਕਰ ਮੁਹੱਬਤ ਨੂੰ ਇੱਕ ਮਕਬਰਾ ਬਣਾਵਾਂਗਾ, ਤਾਜ ਮਹਿਲ ਨਾਲੋਂ ਵੀ ਵੱਧ ਉਸ ਨੂੰ ਸਜਾਵਾਂਗਾ। ਤੇਰੀ ਕੀਤੀ ਹਰ ਖਾਹਿਸ਼ ਸੱਜਣਾ ਮੈਂ ਪੂਰੀ, ਤੇਰੀ ਇਸ ਖਾਹਿਸ਼ ਨੂੰ ਵੀ ਦਿਲ ਤੋਂ ਪੁਗਾਵਾਂਗਾ। ਸ਼ਾਇਰ ਪਰਮਜੀਤ ਨੂੰ ਸਰਾਪ ਮੁਹੱਬਤਾਂ ਦਾ ਲੱਗਣਾ, ਬੈਠ ਕੋਲ ਮਕਬਰੇ ਦੇ ਹੰਝੂ ਵਹਾਵਾਂਗਾ। ਕਹਿੰਦਾ ਦਫ਼ਨ ਕਰ ਦੇ ਮੁਹੱਬਤ ਮੇਰੀ ਨੂੰ, ਮੈਂ ਕਿਹਾ ਇੰਜ ਨਹੀਂ ਮਿਲਾ ਸਕਦਾ ਵਿੱਚ ਖਾਕ ਮੁਹੱਬਤ ਤੇਰੀ ਨੂੰ।